ਛੋਟੀ ਜੀ ਗੱਲ ਆ, ਵਿਗਾੜ ਕਿੱਡਾ ਪੈਦਾ ਹੋ ਰਿਹਾ।
ਆਵੇਂ ਮਾਤਾਵਾਂ ਦੱਸਦੇ ਨੇ ਮੇਰੇ ਤਾਂ ਗੋਡਿਆਂ ਤੇ ਸੋਜਾ ਬਹੁਤ ਆ ਗਿਆ।
ਸੋਜਾ ਆ ਗਿਆ ਤਾਂ ਉੱਥੇ ਕਫ ਲੈ ਗਿਆ ਉਹ, ਵਾਯੂ ਨੇ ਕਫ ਉੱਥੇ ਜਮ੍ਹਾਂ ਕਰਤੀ। ਜਿਵੇਂ ਅਸੀਂ ਹੱਥ ਹਿਲਾਉਂਦੇ ਹਾਂ, ਬਾਹਾਂ ਹਿਲਾਉਂਦੇ ਹਾਂ, ਸਾਡੀਆਂ ਚੀਜ਼ਾਂ ਹਿਲਦੀਆਂ ਨੇ, ਕੋਈ ਵੀ ਮੂਵਮੈਂਟ ਹੁੰਦੀ ਆ, ਅਸੀਂ ਮਲ ਤਿਆਗਦੇ ਹਾਂ, ਸਾਨੂੰ ਯੂਰਿਨ ਆਉਂਦਾ, ਪਿਸ਼ਾਬ ਆਉਂਦਾ, ਸਾਰਾ ਹਵਾ ਦੇ ਵੇਗ ਨਾਲ ਆਉਂਦਾ। ਇਹ ਨਹੀਂ ਹੈਗਾ ਵੀ ਹਰੇਕ ਦਰਦ ਗਠੀਆ ਹੋ।
ਅੱਛਾ, ਗਠੀਆ ਵੀ ਕਈ ਪ੍ਰਕਾਰ ਦਾ।
ਜਦੋਂ ਆਮ ਅੰਦਰਲੀ ਹਵਾ ਸਾਡੀ ਖਰਾਬ ਹੋ ਜਾਂਦੀ ਆ, ਵਾਯੂ ਖਰਾਬ ਹੋ ਜਾਂਦੀ ਆ, ਵਾਤ ਖਰਾਬ ਹੋ ਜਾਂਦੀ ਆ, ਤਾਂ ਬਹੁਤ ਪ੍ਰਕਾਰ ਦੇ ਰੋਗ ਲੱਗਦੇ। ਦੇਖੋ, ਵਾਤ ਦਾ ਸਭ ਤੋਂ ਵੱਡਾ ਦੁਸ਼ਮਣ ਹੈਗਾ ਖੱਟਾ।
ਵੈਦ ਜੀ, ਦਰਦਾਂ ਤੋਂ ਬਹੁਤ ਆਹਤ ਨੇ ਲੋਕ, ਗਠੀਆ ਹੋ ਗਿਆ, ਹੋਰ ਕਿੰਨੇ ਪ੍ਰਕਾਰ ਦੇ ਦਰਦ ਨੇ। ਕਿ ਜਿਹੜਾ ਵੀ ਦਰਦ ਹੋ ਗਿਆ, ਚਾਹੇ ਉਹ ਗੋਡਿਆਂ 'ਚ ਹੋ ਗਿਆ, ਕਿਤੇ ਵੀ ਹੋ ਗਿਆ, ਉਹਨੂੰ ਆਪਾਂ ਗਠੀਏ 'ਚ ਹੀ ਗਿਣਾਂਗੇ? ਸਾਰੇ ਗਠੀਏ ਦੀ ਦਰਦ ਨੇ ਜਾਂ ਉਹ ਅਲੱਗ-ਅਲੱਗ ਆਯੁਰਵੇਦ ਨੇ ਉਹਦੇ ਬਾਰੇ ਕੀ ਦੱਸਿਆ?
ਜੀ। ਦੇਖੋ, ਦਰਦ ਗਠੀਆ ਜਿਹੜਾ ਹੈਗਾ ਇਹ ਵੀ ਵਾਤ ਰੋਗ ਆ ਤੇ ਦਰਦ ਵੀ ਵਾਤ ਕਰਕੇ ਹੁੰਦੇ ਨੇ, ਪਰ ਇਹ ਨਹੀਂ ਹੈਗਾ ਵੀ ਹਰੇਕ ਦਰਦ ਗਠੀਆ ਹੋ ਗਿਆ।
ਹੂੰ ਹੂੰ
Cervical ਕਰਕੇ ਵੀ ਦਰਦ ਹੋ ਸਕਦਾ, ਕੋਈ ਟਰਾਮਾ ਹੋ ਗਿਆ, ਕੋਈ ਸੱਟ ਲੱਗੀ, ਮੋਚ ਆ ਗਈ, ਉਹ ਵੀ ਦਰਦ ਹੋ ਸਕਦਾ, ਜਾਂ ਕੋਈ ਹੋਰ ESR ਵੱਧ ਗਿਆ, ਉਹ ਵੀ ਦਰਦ ਹੋ ਸਕਦਾ। ਗਠੀਏ ਦੇ ਵੀ ਕਈ ਪ੍ਰਕਾਰ ਨੇ, ਕਈ ਪ੍ਰਕਾਰ ਦਾ ਹੁੰਦਾ।
ਅੱਛਾ, ਗਠੀਆ ਵੀ ਕਈ ਪ੍ਰਕਾਰ ਦਾ ਹੈ।
ਸੰਧੀ ਵਾਤ ਹੋ ਗਿਆ, ਸੰਧੀ ਹੁੰਦਾ ਜੋੜ, ਵਾਤ ਮੈਨੇ ਉਹੀ ਵਾਯੂ ਹੋ ਗਈ, ਜਿੱਥੇ ਵੀ ਵਾਯੂ ਹੋ ਗਈ ਜਾਂ ਵਾਯੂ ਦਾ ਘਟ ਗਿਆ, ਦੋਨੇ ਪ੍ਰੋਬਲਮ ਹੁੰਦੀਆਂ ਨੇ।
ਹੂੰ
ਦੇਖੋ, ਆਪਾਂ ਕਹਿੰਦੇ ਨਾ ਵਾਯੂ ਵੱਧ ਗਈ, ਵਾਤ ਵੱਧ ਗਈ, ਤਾਂ ਇੱਥੇ ਵਾਤ ਤੋਂ ਮੈਂ ਦੱਸਦਾ ਪਹਿਲਾਂ ਵੀ ਵਾਤ ਅਸੀਂ ਹਵਾ ਤੋਂ ਲੈ ਰਹੇ ਹਾਂ। ਜਿਹੜਾ ਅਸੀਂ ਏਅਰ ਐਲੀਮੈਂਟ ਪ੍ਰਾਣ ਵਾਯੂ ਸਾਡੇ ਨੱਕ ਰਾਹੀਂ ਅੰਦਰ ਜਾਂਦੀ ਆ, ਆਕਸੀਜਨ ਜਿਹਨੂੰ ਕਿਹਾ ਜਾਂਦਾ ਪ੍ਰਾਣ ਵਾਯੂ।
ਅੱਛਾ, ਅੰਦਰ ਜਾਂਦੇ।
ਇਹਦੇ ਅੰਦਰ ਸਾਡੇ ਅਲੱਗ-ਅਲੱਗ ਰੂਪ ਨੇ, ਅਲੱਗ-ਅਲੱਗ ਇਹਦੇ ਸਥਾਨ ਨੇ।
ਹੂੰ
ਇਹਦੇ 'ਚ ਵਿਕ੍ਰਿਤੀ ਆਉਣ ਕਰਕੇ ਦੂਜੀ ਗੱਲ ਇਹ ਹੈਗਾ ਕੈਰੀਅਰ। ਹਵਾ ਸਾਡਾ ਇੱਕ ਆਪਾਂ ਕਹਿ ਲਈਏ ਵੀ ਟਰੈਵਲ ਦਾ ਕੰਮ ਕਰਦੀ ਆ, ਟਰੈਵਲਿੰਗ ਚੱਲਦੀ ਆ ਸਾਰੇ ਸਰੀਰ 'ਚ, ਜਿੰਨੀ ਵੀ ਗਤੀ ਹੁੰਦੀ ਆ।
ਹੂੰ ਹੂੰ ਹੂੰ
ਪਹਿਲਾਂ ਆਪਾਂ ਹਵਾ ਬਾਰੇ ਥੋੜ੍ਹਾ ਜਿਹਾ, ਵਾਯੂ ਬਾਰੇ, ਵਾਤ ਬਾਰੇ, ਵਾਏ ਬਾਰੇ ਇਹ ਥੋੜ੍ਹਾ ਦੱਸ ਦਈਏ, ਥੋੜ੍ਹਾ ਸਮਝਣਾ ਸੌਖਾ ਹੋ ਜਾਊਗਾ ਸੰਗਤ ਨੂੰ, ਕਿਉਂਕਿ ਤੁਸੀਂ ਦੇਖਦੇ ਹੋ ਕੋਈ ਵੀ ਗਤੀ ਹੁੰਦੀ ਹੈ, ਚਾਹੇ ਉਹ ਸਰੀਰ ਤੋਂ ਬਾਹਰ ਵੀ ਹੋ ਰਹੀ ਆ, ਪੱਤੇ ਹਿੱਲਦੇ ਨੇ, ਦਰਵਾਜ਼ਾ ਖੁੱਲ੍ਹਦਾ, ਪਾਣੀ ਚੱਲ ਰਿਹਾ, ਵਹਿ ਰਿਹਾ ਕੋਈ ਚੀਜ਼, ਜਾਂ ਹਵਾ ਚੱਲਦੀ ਆ, ਹਨੇਰੀ ਚੱਲਦੀ ਆ, ਸਾਰਾ ਹਵਾ ਦਾ ਹੀ ਕੰਮ ਆ, ਇਹ ਹਵਾ ਦਾ ਖੇਲ ਆ ਸਾਰਾ।
ਹਵਾ ਦਾ ਹੀ ਖੇਲ ਆ।
ਇੱਦਾਂ ਹੀ ਸਾਡੇ ਸਰੀਰ 'ਚ ਆ, ਅਸੀਂ ਪਲਕਾਂ ਝਪਕਦੇ ਹਾਂ, ਜਾਂ ਅਸੀਂ ਹੱਥ ਹਿਲਾਉਂਦੇ ਹਾਂ, ਜਾਂ ਅਸੀਂ ਤੁਰਦੇ ਹਾਂ, ਚੱਲਦੇ ਹਾਂ, ਸਾਡੇ ਅੰਦਰ ਹਾਰਟ ਆ ਜਿਹੜਾ ਉਹ ਪੰਪ ਕਰ ਰਿਹਾ, ਉਹ ਗਤੀ ਕਰ ਰਿਹਾ।
It means ਕੀ ਆ? ਹਵਾ ਜ਼ਰੂਰੀ ਆ, ਤਾਂ ਵਾਤ ਜ਼ਰੂਰੀ ਆ, ਵਾਏ ਜ਼ਰੂਰੀ ਆ, ਜ਼ਰੂਰੀ ਹੋ ਗਿਆ ਨਾ।
ਹਵਾ ਜ਼ਰੂਰੀ ਆ, ਵਾਤ ਜ਼ਰੂਰੀ ਆ,
ਤੇ ਬਾਹਰ ਵੀ ਸਾਨੂੰ ਜ਼ਰੂਰੀ ਆ, ਤਾਂ ਹੀ ਚੀਜ਼ਾਂ ਚੱਲਣਗੀਆਂ, ਤਾਂ ਹੀ ਪੰਛੀ ਅਸੀਂ ਸਾਰੇ ਸਾਹ ਲੈ ਪਾਵਾਂਗੇ। ਪਰ ਜਦੋਂ ਹਨੇਰੀ ਆ ਜਾਂਦੀ ਹੈ ਕੀ ਹੁੰਦਾ?
ਫਿਰ ਤਾਂ ਤਹਿਸ ਨਹਿਸ ਵੀ ਹੁੰਦਾ।
ਤਹਿਸ ਨਹਿਸ ਉੱਦਾਂ ਹੀ।
ਹਾਂ, ਆਪਾਂ ਦੇਖਦੇ ਹਾਂ ਵੀ ਕਿੰਨਾ ਕੁਛ ਹਨੇਰੀ ਉਡਾ ਕੇ ਲੈ ਜਾਂਦੀ ਹੈ।
ਤਾਂ ਵੱਡੇ ਵੱਡੀਆਂ ਬਿਲਡਿੰਗਾਂ ਵੀ ਗਿਰ ਸਕਦੀਆਂ ਨੇ, ਦਰਖਤ ਗਿਰ ਜਾਂਦੇ ਨੇ, ਕਿੰਨੇ ਕਿੰਨਾ ਹੈ ਨਾ ਦਿੱਕਤ ਆ ਜਾਂਦੀ ਆ। ਇਦਾਂ ਹੀ ਸਾਡੇ ਸਰੀਰ 'ਚ ਜਦੋਂ ਤਾਂ ਇਹ ਸਹਿਜ ਚੱਲਦੀ ਆ ਤਾਂ ਤੁਹਾਨੂੰ ਆਨੰਦਿਤ ਰੱਖਦੀ ਆ। ਦੇਖੋ, ਦੂਜੀ ਗੱਲ ਮੈਂ ਇੱਕ ਦੱਸਣੀ ਭੁੱਲ ਗਿਆ ਵੀ ਜਿਹੜੇ ਤੁਹਾਡੇ ਮਨ ਦੇ ਵਿਚਾਰ ਨੇ ਉਹ ਵੀ ਸਾਡੇ ਵਾਯੂ ਨਾਲ ਹੀ ਚੱਲਦੇ ਨੇ, ਹਵਾ ਨਾਲ ਹੀ ਚੱਲਦੇ ਨੇ।
ਅੱਛਾ ਅੱਛਾ, ਮਨ ਦੀ ਜਿਹੜੀ ਗਤੀ ਆ, ਅਸੀਂ ਮਨ ਦੇ ਦੁਆਰਾ ਵਿਚਾਰ ਕਰਦੇ ਹਾਂ, ਉਹ ਵੀ ਵਾਯੂ ਨਾਲ ਹੀ ਚੱਲਦੇ ਨੇ।
ਜੋ ਅਸੀਂ ਸੋਚਦੇ ਹਾਂ, ਉਹ ਵੀ ਉਹ ਵੀ ਵਾਯੂ ਨਾਲ ਚੱਲਦੇ ਨੇ, ਵਾਤ ਨਾਲ ਚੱਲਦੇ ਨੇ। ਫਿਰ ਜਦੋਂ ਹਨੇਰੀ ਆ ਜਾਂਦੀ ਹੈ ਤਾਂ ਸਾਰਾ ਸਿਸਟਮ ਗੜਬੜ ਹੋ ਜਾਂਦਾ।
ਚਲੋ ਆਪਾਂ ਕਰਾਂਗੇ ਇਹਦੇ ਤੇ ਪੋਡਕਾਸਟ ਫੇਰ। ਮੈਂ ਵਿੱਚ ਦੀ ਰੋਕ ਕੇ ਇੱਕ ਥੋੜਾ ਜਿਹਾ ਸਵਾਲ ਲੈ ਲਾਂ ਵੀ ਜਿਹੜੀ ਐਂਜ਼ਾਈਟੀ ਦੇ ਥਰੂ ਲੋਕ ਓਵਰ ਥਿੰਕਿੰਗ ਕਰਨ ਲੱਗ ਜਾਂਦੇ ਨੇ, ਵਾਯੂ।
ਉਹ ਵੀ ਵਾਯੂ ਆ, ਵਾਤ ਆ, ਵਾਤ ਆ ਜੀ।
ਚਲੋ ਇਹ ਆਪਣਾ ਹਲੇ ਪੈਂਡਿੰਗ ਆ ਐਂਜ਼ਾਈਟੀ ਤੇ ਬਹੁਤ ਵਧੀਆ ਪੋਡਕਾਸਟ ਕਰਨਾ।
ਜੀ, ਕਰਾਂਗੇ,
ਆਜੋ ਤੁਸੀਂ ਕੰਟੀਨਿਊ।
ਜੀ, ਤਾਂ ਫਿਰ ਜਦੋਂ ਆਪਾਂ ਗੱਲ ਕਰਦੇ ਸੀ ਵਾਤ ਦੀ, ਹੈ ਨਾ, ਵਾਤ ਦਾ ਥੋੜ੍ਹਾ ਜਿਹਾ ਰੂਪ ਸੰਗਤ ਨੂੰ ਮੈਨੂੰ ਲੱਗਦਾ ਸਮਝ ਆ ਗਿਆ। ਤਾਂ ਫਿਰ ਜਿਵੇਂ ਅਸੀਂ ਹੱਥ ਹਿਲਾਉਂਦੇ ਹਾਂ, ਬਾਹਾਂ ਹਿਲਾਉਂਦੇ ਹਾਂ, ਸਾਡੀਆਂ ਆਹ ਚੀਜ਼ਾਂ ਹਿਲਦੀਆਂ ਨੇ, ਕੋਈ ਵੀ ਮੂਵਮੈਂਟ ਹੁੰਦੀ ਆ, ਅਸੀਂ ਮਲ ਤਿਆਗਦੇ ਹਾਂ, ਸਾਨੂੰ ਯੂਰਿਨ ਆਉਂਦਾ, ਪਿਸ਼ਾਬ ਆਉਂਦਾ, ਸਾਰਾ ਹਵਾ ਦੇ ਵੇਗ ਨਾਲ ਆਉਂਦਾ।
ਹਵਾ ਦੀ ਖੇਡ ਆ ਸਾਰਾ।
ਹਵਾ ਦਾ ਹੀ ਖੇਡ ਆ। ਤੇ ਦੂਜਾ ਹਵਾ ਦਾ ਕੰਮ ਆ ਜਿਹੜੇ ਸਾਡੇ ਰਸ ਬਣਦੇ ਨੇ ਅੰਦਰ, ਸਾਡੀ ਐਨਰਜੀ ਬਣਦੀ ਆ, ਸਾਡੀ ਤਾਕਤ ਬਣਦੀ ਆ ਭੋਜਨ ਤੋਂ, ਸਾਡਾ ਖੂਨ ਬਣਦਾ, ਸਾਡਾ ਮਾਸ ਬਣਦਾ, ਸਾਰੀਆਂ ਚੀਜ਼ਾਂ ਨੂੰ ਇੱਕ ਥਾਂ ਤੋਂ ਦੂਜੀ ਥਾਂ ਤੇ ਪਹੁੰਚਾਉਣ ਦਾ ਕੰਮ ਵੀ ਇਹਦਾ ਹੀ ਹੈ।
ਕੰਮ ਵੀ ਵਾਯੂ ਦਾ ਹੀ ਹੈ। ਸਰੀਰ ਦਾ ਪੋਸ਼ਣ।
ਪੋਸ਼ਣ ਇਹਨੇ ਕਰਨਾ ਹੈ।
ਜਿਵੇਂ ਖਾਣਾ ਖਾ ਲਿਆ, ਉਹਦੇ ਚੋਂ ਰਸ ਰਕਤ ਮਾਂਸ ਮੇਦ ਮੱਜਾ ਬਣ ਗਿਆ, ਅਸਥੀ ਸ਼ੁੱਕਰ ਜੋ ਵੀ ਬਣ ਗਿਆ, ਉਹਨੂੰ ਆਪਣੇ ਸਥਾਨ ਤੇ ਲੈ ਕੇ ਜਾਣਾ, ਉਹਦਾ ਜਿੱਥੇ ਸਥਾਨ ਆ ਉਹਨੂੰ ਉੱਥੇ ਲੈ ਕੇ ਜਾਣਾ ਵਾਯੂ ਦਾ ਕੰਮ।
ਉਹਦਾ ਜਿੱਥੇ ਸਥਾਨ ਆ, ਹਾਂ, ਜਿਵੇਂ ਹੁਣ ਵੀਰੇ ਆ ਪ੍ਰੋਸਟੇਟ ਤੱਕ ਉਹਨੂੰ ਕਾਇਮ ਰੱਖਣਾ, ਉੱਥੇ ਉਹਦਾ ਕੰਮ ਉਹਨੇ ਉਹਨੂੰ ਉੱਥੇ ਪਹੁੰਚਾ ਦੇਣਾ। ਖੂਨ ਨੂੰ ਪੂਰੇ ਸਰੀਰ 'ਚ ਸੰਚਾਰ ਕਰਨਾ, ਉਹ ਵੀ ਪ੍ਰਾਣ ਵਾਯੂ ਨੇ ਕਰਨਾ। ਹਾਰਟ ਨੇ ਪੰਪ ਕਰਨਾ, ਉੱਥੇ ਜਿਹੜੀਆਂ ਚੀਜ਼ਾਂ ਦੀ ਲੋੜ ਆ, ਜਿਵੇਂ ਹਾਈ ਡੈਂਸਿਟੀ ਲਿਪੋਪ੍ਰੋਟੀਨ ਦੀ ਲੋੜ ਆ ਸਾਡੀਆਂ ਧਵਨੀਆਂ ਦੇ ਵਿੱਚ, ਤਾਂ ਉੱਥੇ ਉਸ ਚੀਜ਼ ਨੂੰ ਵਾਯੂ ਨੇ ਪਹੁੰਚਾਉਣਾ ਹੁੰਦਾ ਹੈ।
ਜੀ।
ਹੁਣ ਦੇਖੋ, ਜਦੋਂ ਵਿਕ੍ਰਿਤੀ ਆਊਗੀ, ਵਾਯੂ ਵਿਕ੍ਰਿਤ ਹੋਊਗੀ, ਸਾਡੀ ਉਹ ਪੰਜਾਬੀ ਚ ਕਹਿ ਦਈਏ ਹਵਾ ਖਰਾਬ ਹੋਊਗੀ, ਤਾਂ ਸਾਨੂੰ ਹੋ ਸਕਦਾ ਜੋੜਾਂ 'ਚ ਦਰਦ ਹੋਣਾ ਸ਼ੁਰੂ ਹੋ ਜਾਵੇ, ਸਾਡੇ 'ਚ ਅਕੜਾਹਟ ਹੋਣੀ ਸ਼ੁਰੂ ਹੋ ਜਾਵੇ।
ਆਮ ਜੀਵਨ ਦੇ ਵਿੱਚ ਵੀ ਜਦੋਂ ਕਿਸੇ ਦਾ ਰੰਗ ਢੰਗ ਬਦਲ ਜਾਂਦਾ, ਵੀ ਬੰਦੇ ਦੀ ਹਵਾ ਖਰਾਬ ਹੋ ਗਈ।
ਹਾਂ, ਆਪਾਂ ਕਹਿੰਦੇ ਹਾਂ ਹਵਾ ਖਰਾਬ ਹੋ ਗਈ, ਹਾਂ, ਤਾਂ ਉਹ ਵੀ ਦੇਖੋ ਹੈ ਨਾ ਕਿੱਡਾ ਮਤਲਬ ਕਾਂਪੋ। ਚਲੋ ਇੱਕ ਅਲੱਗ ਗੱਲ ਆ, ਇਹ ਤਾਂ ਇੱਕ ਉਦਾਹਰਣ ਦੇ ਤੌਰ ਤੇ ਆ। ਜਦੋਂ ਆਮ ਅੰਦਰਲੀ ਹਵਾ ਸਾਡੀ ਖਰਾਬ ਹੋ ਜਾਂਦੀ ਆ, ਵਾਯੂ ਖਰਾਬ ਹੋ ਜਾਂਦੀ ਆ, ਵਾਤ ਖਰਾਬ ਹੋ ਜਾਂਦੀ ਆ, ਤਾਂ ਬਹੁਤ ਪ੍ਰਕਾਰ ਦੇ ਰੋਗ ਲੱਗਦੇ ਨੇ।
ਅੱਛਾ, ਉਹ ਕਿਹੜੇ ਕਿਹੜੇ?
ਤਕਰੀਬਨ 80 ਪ੍ਰਕਾਰ ਦੇ ਰੋਗ ਵਾਯੂ ਦੇ 80 ਪ੍ਰਕਾਰ ਦੇ ਰੋਗ ਨੇ।
ਵਾਯੂ ਦੇ 80 ਪ੍ਰਕਾਰ ਦੇ ਰੋਗ ਦੱਸੇ ਨੇ।
ਸਭ ਤੋਂ ਪਹਿਲਾਂ ਤਾਂ ਦਰਦ ਹੋਊਗਾ ਸਾਡੇ ਸਰੀਰ 'ਚ, ਕਿਤੇ ਵੀ ਦਰਦ, ਗੋਡਿਆਂ 'ਚ ਦਰਦ ਹੋ ਸਕਦਾ, ਮੋਢਿਆਂ 'ਚ ਦਰਦ ਹੋ ਸਕਦਾ, ਸਾਡੇ ਆ ਛੋਟੀਆਂ ਸੰਧੀਆਂ 'ਚ ਦਰਦ ਹੋ ਸਕਦਾ, ਵੱਡੀਆਂ ਸੰਧੀਆਂ 'ਚ ਦਰਦ ਹੋ ਸਕਦਾ, ਸਾਡਾ ਸਿਰ ਦਰਦ ਰਹਿ ਸਕਦਾ।
ਅੱਛਾ, ਇਕੱਲੀ ਵਾਜੂ ਹੀ ਕਰੀ?
ਸਾਡੇ ਅੰਗ ਟੇਢੇ ਮੇਢੇ। ਹਾਂ, ਇਹ ਵਾਯੂ ਦੀ ਪ੍ਰਕਿਰਤੀ ਨਾਲ।
ਕੱਲੀ ਉਹ ਵਾਜੂ ਕਰੀ ਜਾਂਦੀ ਹੈ, ਹੋਰ ਕਿਸੇ?
ਨਹੀਂ ਨਹੀਂ ਨਹੀਂ, ਕੱਲੀ ਵਾਜੂ ਨਹੀਂ। ਦੇਖੋ ਹੁਣ ਇੱਕ ਕੈਰੀਅਰ ਆ, ਉਹਨੇ ਕਫ ਨੂੰ ਵੀ ਆਪਣੀ ਜਗ੍ਹਾ ਤੇ ਪਹੁੰਚਾਉਣਾ। ਜਦੋਂ ਵਾਜੂ ਵਿਕ੍ਰਿਤ ਹੋ ਗਈ, ਜਿਹੜੀ ਉਹ ਚੀਜ਼ ਉਹਨੂੰ ਢਾਉਣ ਵਾਲੀ ਆ ਇੱਕ ਜਗ੍ਹਾ ਤੋਂ ਦੂਜੀ, ਉਹੀ ਖਰਾਬ ਹੋ ਗਈ, ਤਾਂ ਉਹ ਕਿਤੇ ਵੱਧ ਛੱਡ ਜੂਗੀ, ਕਿਤੇ ਘੱਟ ਛੱਡ ਜੂਗੀ, ਜਾਂ ਕਫ ਨੂੰ ਖਰਾਬ ਕਰੂਗੀ, ਪਿੱਤ ਨੂੰ ਖਰਾਬ ਕਰੂਗੀ। ਦੋਵੇਂ ਦੂਜੇ ਦੋਸ਼ ਵੀ ਨੇ, ਵਾਤ, ਪਿੱਤ, ਕਫ, ਪਿੱਤ ਤੇ ਕਫ ਵੀ ਨੇ ਜਿਹੜੇ, ਉਹਨਾਂ 'ਚ ਵੀ ਵਿਕ੍ਰਿਤੀ ਆਊਗੀ।
ਵਾਜੂ ਦੇ ਵਿਗੜਨ ਨਾਲ ਪਿੱਤ ਤੇ ਕਫ ਵੀ ਵਿਗੜਦੇ ਨੇ।
ਹਾਂ, ਦੋਵੇਂ ਵਿਗੜਨਗੇ, ਕਿਉਂਕਿ ਕੈਰੀਅਰ ਆ ਮੇਨ ਇਹੀ ਚੀਜ਼ ਆ ਜਿਹੜੀ ਸਾਨੂੰ ਚਲਾਈ ਫਿਰਦੀ
ਅੱਛਾ, ਫਿਰ ਮੇਰਾ ਖਿਆਲ ਆ ਵੀ ਜਿਹੜੇ ਆਮ ਮਾਤਾਵਾਂ ਦੱਸਦੀਆਂ ਨੇ ਮੇਰੇ ਤਾਂ ਗੋਡਿਆਂ ਤੇ ਸੋਜਾ ਬਹੁਤ ਆ ਗਿਆ।
ਸੋਜਾ ਆ ਗਿਆ ਤਾਂ ਉੱਥੇ ਕਫ ਲੈ ਗਿਆ ਉਹ, ਵਾਜੂ ਨੇ ਕਫ ਉੱਥੇ ਜਮ੍ਹਾਂ ਕਰਤੀ।
ਕਈਆਂ ਦੇ ਸਰੀਰ 'ਚ ਸਟਿਫਨੈਸ ਆ ਜਾਂਦੀ ਹੈ।
ਸਟਿਫਨੈਸ ਹੋ ਗਈ ਆ ਤਾਂ it means ਕੀ ਆ, ਉੱਥੋਂ ਵਾਜੂ ਘਟ ਗਈ, ਉੱਥੇ ਜਾ ਨਹੀਂ ਰਹੀ ਪੂਰੀ ਪ੍ਰਾਣ ਵਾਜੂ, ਆਕਸੀਜਨ ਜਾ ਨਹੀਂ ਰਹੀ, ਸਟਿਫਨੈਸ ਹੋ ਗਈ, ਜਿਹੜੇ ਉੱਥੇ ਮੋਲੀਕਿਊਲ ਚਾਹੀਦੇ ਨੇ, ਇਨਗਰੀਡੀਐਂਟ ਚਾਹੀਦੇ ਨੇ, ਉਹ ਨਹੀਂ ਪਹੁੰਚ ਰਹੇ।
ਅੱਛਾ, ਇੱਕ ਮੈਂ ਗੱਲ ਤੁਹਾਡੀ ਰੋਕ ਰਿਹਾ, ਬਹੁਤ ਲੋਕ ਆਪਣੇ ਤਾਂ ਖੈਰ ਕਲੀਨਿਕ ਤੇ ਮਰੀਜ਼ ਠੀਕ ਬਹੁਤ ਹੋਏ ਨੇ ਇਸ ਪ੍ਰੋਬਲਮ ਦੇ, ਜਿਹਨੂੰ ਸ਼ੋਲਡਰ ਫਰੋਜ਼ਨ ਕਹਿੰਦੇ ਨੇ। ਉਹ ਜਿਵੇਂ ਕਈਆਂ ਨੂੰ ਬਾਂਹ ਚੱਕਣ 'ਚ ਬੜੀ ਦਿੱਕਤ ਹੁੰਦੀ
ਚੱਕਣ 'ਚ ਦਿੱਕਤ ਹੁੰਦੀ ਹੈ, ਬਾਂਹ ਹਿੱਲਦੀ ਨਹੀਂ, ਇੱਥੋਂ ਜ਼ੋਰ ਲਾਉਂਦਾ ਬੰਦਾ।
ਉਹ ਵੀ ਬਾਜੂ ਨਾਲ ਹੀ ਸੰਬੰਧਿਤ ਆ?
ਉਹ ਵਾਜੂ ਨਾਲ ਸੰਬੰਧਿਤ ਆ।
ਅੱਛਾ।
ਸਾਡੀਆਂ ਮੇਨ ਬਰੀਕ ਵੇਨਸ ਹੁੰਦੀਆਂ ਨੇ ਇੱਕ, ਉਹਨਾਂ 'ਚ ਵੀ ਸੂਖਸ਼ਮ ਵਾਯੂ ਕੰਮ ਕਰਦੀ ਆ। ਉਹ ਕਿਹੜੀ ਵਾਯੂ ਕੰਮ ਕਰਦੀ ਆ? ਜਦੋਂ ਇੱਥੋਂ ਅਸੀਂ ਕਮਾਂਡ ਕਰਦੇ ਆ, ਉਹ ਵੀ ਵਾਯੂ ਦਾ ਹੀ ਖੇਲ ਆ।
ਹਾਂ, ਤੁਸੀਂ
ਤੁਸੀਂ ਇਹ ਨਹੀਂ ਹੈਗਾ ਵੀ ਆਪਾਂ ਨੇ ਹੱਥ ਐਂ ਕਰ ਲਿਆ ਜਾਂ ਅੱਖ ਝਪਕਤੀ, ਇਹ ਬੜਾ ਸਿਸਟਮ ਚੱਲਦਾ ਅੰਦਰ, ਬੜਾ ਮਕੈਨਿਜ਼ਮ ਚੱਲਦੇ ਆ, ਬੜਾ ਮੇਨਟੇਨ ਮਕੈਨਿਜ਼ਮ ਆ।
ਅੱਛਾ, ਮਾਈਂਡ ਤੋਂ ਕਮਾਂਡ ਆਉਂਦੀ ਆ, ਉਹ ਵੀ ਵਾਯੂ ਨਾਲ ਹੀ ਆ ਰਹੀ।
ਚੱਲਦਾ ਹਵਾ ਨਾਲ ਆ। ਵਾਯੂ ਨਾਲ ਹੀ ਆ ਰਹੀ। ਸਾਰੀਆਂ ਚੀਜ਼ਾਂ 'ਚ ਵਿਕ੍ਰਿਤੀ ਹੋਣੀ ਸ਼ੁਰੂ ਹੋ ਜਾਂਦੀ, ਫਿਰ ਜੋੜਾਂ ਦਾ ਦਰਦ ਹੋ ਜਾਂਦਾ, ਫਿਰ ਗਠੀਆ ਹੋ ਜਾਂਦਾ, ਫਿਰ ਆਹ ਚੀਜ਼ 'ਚ ਅਕੜਾਹਟ ਸ਼ੁਰੂ ਹੋ ਜਾਂਦੀ ਹੈ।
ਅੱਛਾ, ਜਿਹੜਾ ਸਰਵਾਈਕਲ ਆ ਉਹ ਵੀ ਵਾਜੂ ਦਾ?
ਸਰਵਾਈਕਲ ਉਹ ਵੀ ਵਾਜੂ ਦਾ। ਦੇਖੋ ਹੁਣ ਸਮਝ ਆ ਗਿਆ ਨਾ, ਹਵਾ ਸਾਡੇ ਸਰੀਰ 'ਚ ਪੂਰੇ ਚੱਲ ਰਹੀ ਹੈ, ਜਦੋਂ ਉਹ 'ਚ ਵਿਕ੍ਰਿਤੀ ਆ ਗਈ ਤਾਂ ਉਹਨੇ ਕਫ ਨੂੰ ਵਿਗਾੜਨਾ ਸ਼ੁਰੂ ਕਰ ਦੇਣਾ, ਕਿਤੇ ਕਫ ਵੱਧ ਛੱਡਤੀ, ਕਿਤੇ ਘੱਟ ਛੱਡਤੀ, ਕਿਤੋਂ ਚੱਕ ਕੇ ਚੀਜ਼ ਨੂੰ ਦੂਜੇ ਪਾਸੇ ਕਰਤਾ, ਹਨੇਰੀ ਚੱਲ ਪਈ ਅੰਦਰ, ਸਾਰਾ ਤਹਿਸ ਨਹਿਸ ਹੋ ਜਾਣਾ। ਦੇਖੋ ਛੋਟੀ ਜੀ ਗੱਲ ਆ, ਵਿਗਾੜ ਕਿੱਡਾ ਪੈਦਾ ਹੋ ਰਿਹਾ। ਆਮ ਕਹਿੰਦਾ ਨਾ, ਜਿਹੜੇ ਲੋਕ ਕਹਿੰਦੇ ਨੇ ਵਾਜੂ ਦਾ ਸਾਨੂੰ ਵਾਤ ਪਿੱਤ ਕਫ ਸਾਡੇ ਨਹੀਂ ਜੀ ਸਮਝ ਆਉਂਦਾ, ਉਹ ਫਿਰ ਮੈਂ ਇਦਾਂ ਦੇ ਜਿਹੜੇ ਆਪਾਂ ਗੱਲਬਾਤ ਕਰਦੇ ਆ, ਇਹ ਆਮ ਜਨ ਸਧਾਰਨ ਲਈ, ਜਿਹੜੀ ਆਮ ਸੰਗਤ ਆ, ਉਹਨਾਂ ਨੂੰ ਸਮਝ ਆਉਣਾ ਸ਼ੁਰੂ ਹੋ ਜਵੇ।
ਉਹਨਾਂ ਲਈ ਵੀ ਵੈਦ ਜੀ, ਜਿਹੜੇ ਨਵੇਂ ਵਿਦਿਆਰਥੀ ਸਿੱਖਦੇ ਵੀ ਨੇ, ਉਹਨਾਂ ਦੇ ਵੀ ਕੰਮ ਆਊਗੀ ਇਹ ਗੱਲ, ਕਿਉਂਕਿ ਜਿਹੜੇ ਸਟੂਡੈਂਟਸ ਨੇ ਆਯੁਰਵੇਦ ਦੇ ਜਾਂ ਜਿਗਿਆਸਾ ਰੱਖਦੇ ਨੇ।
ਸਿੱਖਦੇ ਨੇ, ਹਾਂ, ਸਿੱਖਣ ਵਾਲਿਆਂ ਵਾਸਤੇ ਜਿਗਿਆਸਾ ਰੱਖਦੇ।
ਕਿੰਨੇ ਲੋਕ ਹੁਣ, ਕਿੰਨੇ ਬੱਚੇ ਹੁਣ ਤਾਂ ਚਲੋ ਹਲੇ ਕਲਾਸ ਨਹੀਂ ਲੈ ਰਹੇ, ਸਿੱਖਣ ਵੀ ਆਉਂਦੇ ਨੇ, ਤਾਂ ਬੱਚਿਆਂ ਦੇ ਉਹਨਾਂ ਦੇ ਵੀ ਇਹ ਵੀਡੀਓ ਵੀ ਕੰਮ ਦੀਆਂ
ਕੰਮ ਦੀਆਂ ਹੁੰਦੀਆਂ।
ਸੋ ਇਹਦਾ ਜਿਹੜਾ ਫਿਰ ਮੂਲ ਰੂਪ ਦੇ ਵਿੱਚ ਆਪਾਂ ਕਹਿ ਦਈਏ ਵੀ ਸਰਵ ਜਨ ਸਧਾਰਨ ਨੂੰ ਕੀ ਕਰਨਾ ਚਾਹੀਦਾ, ਵਾਤ ਰੋਗ ਲਈ ਸਭ ਤੋਂ ਉੱਤਮ ਔਸ਼ਧੀ ਹੈ ਜਿਹੜੀ ਤੁਸੀਂ ਘਰੇ ਹੀ ਕਰ ਸਕਦੇ ਹੋ, ਮਾਲਿਸ਼।
ਅੱਛਾ, ਮਸਾਜ।
ਮਸਾਜ ਕਰਨਾ ਆ ਬਿਲਕੁਲ ਆਰਾਮ ਨਾਲ।
ਮੈਂ ਇੱਥੇ ਰੋਕੂੰਗਾ ਇੱਕ ਮਿੰਟ ਲਈ ਤੁਹਾਨੂੰ, ਸਵਾਲ ਲੈ ਲਓ ਮੇਰਾ ਇੱਕ। ਪਹਿਲਾਂ ਹੀ ਸਵਾਲ ਲੈ ਲਾਂ, ਹਾਲਾਂਕਿ ਤੁਹਾਡੇ ਹਲੇ ਉੱਤਰ ਮੇਰਾ ਹੋ ਸਕਦਾ ਤੁਸੀਂ ਦੇ ਦੇਣਾ ਸੀ, ਵੀ ਜਿਹੜੇ ਮਾਲਿਸ਼ ਆ ਇਹ ਕਿਸੇ ਵੀ ਤਰ੍ਹਾਂ ਦੀ ਬਾਜੂ ਵਿਕ੍ਰਿਤੀ ਹੋ ਗਈ ਉਹ ਕਰ ਸਕਦੇ ਨੇ?
ਜੀ, ਹਾਂ, ਕੋਈ ਵੀ ਵਾਤ ਰੋਗ ਆ ਤੁਹਾਨੂੰ ਮਾਲਿਸ਼ ਦਾ ਕੋਈ ਰੌਲਾ ਨਹੀਂ ਹੈਗਾ, ਬਸ ਉਹ ਕਰਨੀ ਆ ਅਸੀਂ ਨੇ ਦੇਖ ਕੇ।
ਚਲੋ
ਜੇ ਪਿੱਤ ਵਧੀ ਹੋਈ ਹੈ ਨਾਲ, ਤਾਂ ਪਿੱਤ ਦੇ ਲੱਛਣ ਨੇ ਵੀ ਤੁਹਾਨੂੰ ਗਰਮੀ ਵੀ ਲੱਗੂਗੀ, ਨਾਲ ਸਵੈਲਿੰਗ ਵੀ ਆਊਗੀ। It means ਕੀ ਆ, ਵਾਤ ਨਾਲ ਪਿੱਤ ਜ਼ਿਆਦਾ ਵਿਕਰਿਤ ਹੋ ਗਈ, ਭੁੱਖ ਤੁਹਾਡੀ ਘਟ ਸਕਦੀ ਆ ਉਹਦੇ 'ਚ।
ਕਿਆ ਬਾਤ ਹੈ।
ਤਾਂ ਉੱਥੇ ਕੀ ਕਰਨਾ ਤੁਸੀਂ ਨੇ, ਦੇਸੀ ਘੀ ਦੀ ਮਾਲਿਸ਼ ਕਰਨੀ ਆ।
ਅੱਛਾ, ਜਿਹਦੀ ਵਾਤ ਦੇ ਨਾਲ ਪਿੱਤ ਪ੍ਰਕੋਪਿਤ ਹੋ ਗਈ, ਉਹਨੇ ਦੇਸੀ ਘੀ ਦੀ ਮਾਲਿਸ਼
ਹਾਂ, ਦੇਸੀ ਘੀ ਦੇ ਵਿੱਚ ਫਿਰ ਮੁਸ਼ਕਪੂਰ ਪਾ ਲੈਣਾ।
ਅੱਛਾ, ਮੁਸ਼ਕਪੂਰ ਵੀ ਪਾਉਣਾ। ਮਾਤਰਾ ਦੱਸ ਦਿਓ ਮਾੜੀ ਜਿਹੀ।
ਮਾਤਰਾ ਜਿਵੇਂ ਆਪਾਂ ਅੱਧਾ ਕਿਲੋ ਦੇਸੀ ਘੀ ਲੈ ਕੇ ਰੱਖ ਲਓ ਤੁਸੀਂ, ਉਹਦੇ 'ਚ 20 ਗ੍ਰਾਮ ਮੁਸ਼ਕਪੂਰ ਪਾ ਲਓ, ਪਾ ਕੇ ਰੱਖ ਲਓ।
ਭੀਮਸੈਨੀ ਜਾਂ ਕਿਹੜਾ?
ਭੀਮਸੈਨੀ ਪਾ ਲਓ, ਚਾਹੇ ਦੂਜਾ ਪਾ ਲਓ, ਕੋਈ ਗੱਲ ਨਹੀਂ, ਕਪੂਰ ਦੀ ਕੋਈ ਗੱਲ ਨਹੀਂ। ਤਾਂ ਮਾਲਿਸ਼ ਦੀ ਗਤੀ ਆ ਜਿਹੜੀ, ਬਸ ਉਹ ਆ ਰਹੂਗੀ।
ਅੱਛਾ, ਬਿਲਕੁਲ ਇਦਾਂ ਆਰਾਮ ਨਾਲ,
ਬਸ ਆਰਾਮ ਨਾਲ, ਇਹ ਨਹੀਂ ਵੀ ਜ਼ੋਰ ਲਾਉਣਾ ਜਾਂ ਦੱਬਣਾ ਕਿਤੋਂ, ਇਦਾਂ ਕੁਝ ਨਹੀਂ ਕਰਨਾ।
ਅੱਛਾ, ਫਿਰ ਤਾਂ ਆਪਣੇ ਆਪ ਹੀ ਕਰ ਸਕਦਾ, ਕਿਸੇ ਟੈਕਨੀਕਲ ਮਾਲਿਸ਼
ਆਪਣੇ ਆਪ ਵੀ ਕਰ ਸਕਦਾ, ਨਹੀਂ ਲੋੜ ਹੈਗੀ। ਹਫ਼ਤੇ 'ਚ ਮੈਂ ਤਾਂ ਕਹਿਣਾ ਹੁੰਦਾ ਇੱਕ ਦਿਨ ਮਾਲਿਸ਼ ਕਰੋ, ਪੂਰਾ 1 ਘੰਟਾ ਲਾਓ ਮਾਲਿਸ਼ ਤੇ।
ਵੀ ਜਿਨ੍ਹਾਂ ਦੇ ਵੀ ਬਾਤ ਵਿਕ੍ਰਿਤ ਆ,
ਹਾਂ, ਵਾਤ ਨਾਲ ਪਿੱਤ ਆ ਜਿਨ੍ਹਾਂ ਨੂੰ, ਉਹਨਾਂ ਲਈ ਆ ਦੇਸੀ ਘੀ ਦੀ ਮਾਲਿਸ਼। ਜਿਨ੍ਹਾਂ ਨੂੰ ਕੱਲਾ ਵਾਤ ਰੋਗ ਆ, ਵੀ ਪਿੱਤ ਤੇ ਕਫ ਦਾ ਹਲੇ ਕੋਈ ਨਹੀਂ, ਜਾਂ ਥੋੜੀ ਬਹੁਤੀ ਕਫ ਵੀ ਹੈਗੀ ਆ, ਉਹ ਕਰਨ ਆਪਣੇ ਤਿਲ ਦੇ ਤੇਲ ਦੀ ਮਾਲਿਸ਼।
ਅੱਛਾ, ਤਿਲ ਦੇ ਤੇਲ,
ਤਿਲ ਦਾ ਤੇਲ ਲੈ ਲਓ, ਉਹਦੇ 'ਚ ਵੀ ਮੁਸ਼ਕਪੂਰ ਪਾ ਲਓ ਥੋੜਾ ਜਿਹਾ, ਬਿਲਕੁਲ ਉਹਦੀ ਮਾਲਿਸ਼ ਕਰੋ। ਜੇ ਨਾਲ ਸਵੈਲਿੰਗ ਆ, ਜ਼ਿਆਦਾ ਸਵੈਲਿੰਗ ਆ, ਜਿਵੇਂ ਬਹੁਤ ਵੱਡੇ ਵੱਡੇ ਹੋ ਗਏ ਜੁਆਇੰਟਸ, ਗੋਡੇ ਵੱਡੇ ਹੋ ਗਏ ਜਾਂ ਬਹੁਤ ਸੁੱਜਣ ਆ ਗਈ, ਤਾਂ ਰਿੰਡ ਦੇ ਤੇਲ ਦੀ ਮਾਲਿਸ਼ ਕਰਨੀ।
ਅੱਛਾ, ਫਿਰ ਉਹਨਾਂ ਨੇ ਰਿੰਡ ਦੇ ਤੇਲ ਦੀ ਮਾਲਿਸ਼ ਕਰਨੀ ਆ।
ਹਾਂ।
ਹੁਣ ਜਿਨ੍ਹਾਂ ਦੇ ਸਵੈਲਿੰਗ ਆ, ਤੁਸੀਂ ਕਹਿ ਰਹੇ ਸੀ ਕਫ ਆ, it means ਉਹਨਾਂ ਨੂੰ ਕਫ ਵਿਕਰਿਤ ਹੋਈ ਵੀ ਹੈ ਨਾਲ, ਬਾਤ ਦੇ ਨਾਲ ਕਫ। ਜਿਨ੍ਹਾਂ ਦੇ ਗੋਡਿਆਂ ਦੇ ਵਿੱਚ ਸਵੈਲਿੰਗ ਆ ਗਈ, ਉਹਨਾਂ ਨੂੰ ਬਾਤ ਦੇ ਨਾਲ
ਕਫ ਵੀ ਹੋ ਗਈ, ਪਿੱਤ ਵੀ ਹੋ ਜੂਗੀ, ਦੋਵੇਂ ਚੀਜ਼ਾਂ, ਬਾਤ ਪਿੱਤ ਕਫ ਤਿੰਨੇ ਵਿਕਰਿਤ ਹੋ ਜਾਣਗੇ,
ਤਿੰਨੇ ਵਿਕਰਿਤ ਹੋ ਗਏ। ਫਿਰ ਉਹਨਾਂ ਲਈ ਰਿੰਡ ਦੇ ਤੇਲ ਦੀ
ਨਾਲ ਰਿੰਡ ਦੇ ਤੇਲ ਦੀ ਮਾਲਿਸ਼। ਉਹ ਫਿਰ ਇਦਾਂ ਹੋ ਜਾਂਦਾ ਹੁੰਦਾ ਵੀ ਇੱਕ ਦਿਨ ਰਿੰਡ ਦੇ ਤੇਲ ਦੀ ਮਾਲਿਸ਼, ਇੱਕ ਦਿਨ ਦੇਸੀ ਘੀ ਦੀ ਮਾਲਿਸ਼, ਇੱਕ ਦਿਨ ਤਿਲ ਦੇ ਤੇਲ ਦੀ ਮਾਲਿਸ਼। ਉਹ ਅਸੀਂ ਇਦਾਂ ਕਰਾਂਗੇ ਵੀ 5-5 ਦਿਨ ਦਾ ਸਮਾਂ ਬਣਾ ਲਾਂਗੇ, ਵੀ 5 ਦਿਨ ਬਾਅਦ ਆਹ ਤੇਲ ਦੀ, ਉਹ ਤੋਂ ਅਗਲੇ 5 ਦਿਨ ਬਾਅਦ। ਬਹੁਤ ਹੁੰਦੀ ਹੈ ਇੰਨੀ ਕੁ ਮਾਲਿਸ਼। ਜਿਹੜੀ ਰੂਟੀਨ 'ਚ ਕਰਨੀ ਆ ਰੋਜ਼, ਉਹ 5-7 ਮਿੰਟ ਜਿਹੜਾ ਜਿਹੜਾ ਅੰਗ ਪ੍ਰਭਾਵਿਤ ਆ ਸਾਡਾ, ਉੱਥੇ ਮਾਲਿਸ਼ ਕਰੋ। ਮਤਲਬ ਇਕੱਲੀ ਉਹ ਜਿਹੜੀ ਮਾਲਿਸ਼ ਆ, ਤੁਹਾਨੂੰ 50% ਤੱਕ ਆਰਾਮ ਦੇ ਦਿੰਦੀ ਆ ਗਠੀਏ 'ਚ, ਸਰਵਾਈਕਲ 'ਚ, ਜੋੜਾਂ ਦੇ ਦਰਦ 'ਚ, ਯੂਰਿਕ ਐਸਿਡ ਦੇ ਵਿੱਚ, ਜੇ ਕੋਈ ਸਵੈਲਿੰਗ ਆਉਂਦੀ ਆ ਸਾਡੇ ਜੋੜਾਂ 'ਤੇ, ਸੰਧੀਵਾਤ ਦੇ ਤਾਂ ਉੱਥੇ ਬਹੁਤ ਕਾਮਯਾਬ ਹੈ ਨੁਸਖਾ।
ਅੱਛਾ, ਤੇ ਹੁਣ ਆਪਾਂ ਪਰਹੇਜ਼ ਦੀ ਗੱਲ ਕਰ ਲਈਏ ਵੀ ਜਿਹੜੇ ਜੋੜਾਂ ਦੇ ਰੋਗੀ ਨੇ, ਚਾਹੇ ਉਹਨਾਂ ਨੂੰ ਗਠੀਆ ਹੋ ਗਿਆ, ਚਾਹੇ ਸਰਵਾਈਕਲ ਹੋ ਗਿਆ, ਚਾਹੇ ਉਹਨਾਂ ਦੇ ਗੋਡਿਆਂ ਦੇ ਵਿੱਚ ਦਰਦ ਹੋ ਰਿਹਾ ਤੇ ਸਵੈਲਿੰਗ ਆ ਗਈ, ਪੈਰ ਨਹੀਂ ਮੁੜਦੇ ਜਾਂ ਸ਼ੋਲਡਰ ਫਰੋਜ਼ਨ ਹੋ ਗਿਆ, ਉਹਨਾਂ ਨੂੰ ਪਰਹੇਜ਼ ਦੱਸੋ ਤੁਸੀਂ ਵੀ ਉਹ ਕਿਹੜੇ ਪਰਹੇਜ਼ ਰੱਖਣ।
ਹਾਂ, ਦੇਖੋ, ਵਾਤ ਦਾ ਸਭ ਤੋਂ ਵੱਡਾ ਦੁਸ਼ਮਣ ਹੈਗਾ ਖੱਟਾ। ਖਟਾਸ। ਜਦੋਂ ਤੁਹਾਨੂੰ ਕਿਤੇ ਵੀ ਦਰਦ ਆ ਸਰੀਰ 'ਚ, ਵਾਯੂ ਵੱਧ ਗਈ ਆ, ਤਾਂ ਤੁਸੀਂ ਖੱਟਾ ਰਸ ਕੋਈ ਵੀ ਨਹੀਂ ਲੈਣਾ, ਖੱਟੀ ਚੀਜ਼ ਕੋਈ ਵੀ ਨਹੀਂ ਖਾਣੀ।
ਜਿਵੇਂ ਇਮਲੀ, ਸੌਸ ਹੋ ਗਈਆਂ,
ਅਚਾਰ, ਇਮਲੀ, ਸੌਸ, ਸਿਰਕਾ, ਇਹ ਚੀਜ਼ਾਂ ਤਾਂ ਆਮ ਜਿਹੜੀਆਂ ਅਸੀਂ ਰੂਟੀਨ 'ਚ ਲੈ ਲੈਂਦੇ।
ਫਿਰ ਇੱਥੇ ਇੱਕ ਸਵਾਲ ਆ ਜਾਣਾ ਵੀ ਦਹੀਂ ਤੇ ਲੱਸੀ।
ਦਹੀਂ ਲੱਸੀ ਇਹਦੇ 'ਚ ਬੰਦ ਆ।
ਅੱਛਾ, ਦਹੀਂ ਤੇ ਲੱਸੀ ਵੀ ਬੰਦ ਆ।
ਜਦੋਂ ਹਾਂ ਵਾਤ ਵਿਕ੍ਰਿਤੀ ਹੋ ਗਈ, ਦਹੀਂ ਲੱਸੀ ਬਿਲਕੁਲ ਬੰਦ ਕਰਨਾ ਪਊਗਾ। ਤੇ
ਤੁਸੀਂ ਵੈਸੇ ਕਿਤੇ ਕਿਤੇ ਲੱਸੀ ਦਾ ਪ੍ਰਯੋਗ ਦੱਸ ਦਿੰਦੇ ਹੋ,
ਲੱਸੀ ਦਾ ਪ੍ਰਯੋਗ ਕੱਚੀ ਲੱਸੀ ਦੱਸਦੇ ਹਾਂ ਅਸੀਂ।
ਕੱਚੀ ਲੱਸੀ ਉਹ,
ਹਾਂ, ਉਹਦਾ ਆਪਾਂ ਇੱਕ ਅਲੱਗ ਕੱਚੀ ਲੱਸੀ ਪੀਣੀ ਹੈ ਜਦੋਂ ਵਾਯੂ ਨੂੰ ਕੱਢਣਾ, ਤਾਂ ਉਹ ਦੁਪਹਿਰ ਨੂੰ ਪੀਣੀ ਹੁੰਦੀ ਆ। 2-3 ਗਲਾਸ, ਜਿਵੇਂ ਆਪਾਂ ਨੇ 100 ਗ੍ਰਾਮ ਦੁੱਧ ਪਾਇਆ, 1 ਲੀਟਰ ਪਾਣੀ ਪਾ ਲਓ।
ਪਰ ਉਹ ਤੁਸੀਂ ਲੂ ਜਦੋਂ ਚੱਲਦੀ ਆ।
ਹਾਂ, ਲੂ ਚੱਲਦੀ ਆ ਉਦੋਂ ਵੀ, ਵੈਸੇ ਵੀ ਆਮ ਦਿਨਾਂ 'ਚ ਵੀ ਲਈ ਜਾ ਸਕਦੀ ਆ, ਕੋਈ ਐਸੀ ਗੱਲ ਨਹੀਂ। ਕੱਚੀ ਲੱਸੀ ਪੀਤੀ ਜਾ ਸਕਦੀ ਆ ਕਿਉਂਕਿ ਉਹਦੇ ਨਾਲ ਯੂਰਿਨ ਆਊਗਾ, ਪਿਸ਼ਾਬ ਆਊਗਾ ਖੁੱਲ੍ਹ ਕੇ, ਤਾਂ ਵੀ ਵਾਯੂ ਬਾਹਰ ਜਾਂਦੀ ਹੈ। ਇੰਦਰੀ ਜੁਲਾਬ ਇਹਨੂੰ ਕਿਹਾ ਜਾਂਦਾ ਆਯੁਰਵੇਦ 'ਚ। ਤਾਂ ਉਹਦੇ ਨਾਲ ਵਾਯੂ ਘਟਦੀ ਹੈ, ਵਾਯੂ ਦਾ ਵੇਗ ਘਟਦਾ ਸਰੀਰ 'ਚ।
ਅੱਛਾ, ਇੱਕ ਤਾਂ ਖੱਟੇ ਦੇ ਤੁਸੀਂ ਪਰਹੇਜ਼ ਦੱਸਦੇ, ਹੋਰ ਕਿਹੜੇ ਪਰਹੇਜ਼ ਨੇ?
ਦੇਖੋ, ਇਹਦੇ 'ਚ ਸਾਬੁਤ ਦਾਲਾਂ, ਚਨੇ ਹੋ ਗਏ, ਕਾਲੇ ਚਿੱਟੇ ਦੋਵੇਂ ਚਨੇ ਨੇ, ਉਹ ਨਹੀਂ ਖਾਣੇ, ਬਿਲਕੁਲ ਨਹੀਂ ਖਾਣੇ।
ਅੱਛਾ, ਦੋਵੇਂ ਚਨੇ ਨਹੀਂ ਖਾਣੇ ਜੀ।
ਮਾਂਹ ਨਹੀਂ ਖਾਣੇ, ਰਾਜਮਾਂਹ ਨਹੀਂ ਖਾਣੇ। ਸਾਬਤੀਆਂ ਦਾਲਾਂ ਤਕਰੀਬਨ ਸਾਰੀਆਂ ਹੀ ਬੰਦ ਨੇ। ਇੱਕ ਮੋਠਾਂ ਦੀ ਦਾਲ ਆ, ਕਿਉਂਕਿ ਉਹਦੀ ਪ੍ਰਕਿਰਤੀ ਥੋੜ੍ਹੀ ਜਿਹੀ ਗਰਮ ਹੁੰਦੀ ਆ, ਉਹ ਅਸੀਂ ਹਿੰਗ ਦਾ ਤੜਕਾ ਲਾ ਕੇ ਖਾ ਸਕਦੇ ਹਾਂ। ਜਾਂ ਮੂੰਗੀ ਦੀ ਦਾਲ ਆ ਜਿਹੜੀ ਪੀਲੀ, ਉਹ 'ਚ ਮਸਰ ਨਹੀਂ ਪਾਉਣੇ, ਇਕੱਲੀ ਮੂੰਗੀ, ਉਹਨੂੰ ਵੀ ਹਿੰਗ ਦਾ ਤੜਕਾ ਲੱਗੂਗਾ। ਜਾਂ ਕੁਲਥੀ ਦੀ ਦਾਲ ਖਾ ਸਕਦੇ ਹਾਂ। ਕੁਲਥੀ ਦੀ ਦਾਲ 'ਚ ਕੀ ਆ, ਕਿਉਂਕਿ ਉਹ ਵਾਯੂ ਨੂੰ ਬਾਹਰ ਮੂਤਰਲ ਆ, ਉਹਦੇ ਨਾਲ ਯੂਰਿਨ ਖੁੱਲ੍ਹ ਕੇ ਆਉਂਦਾ, ਤਾਂ ਵਾਯੂ ਘਟਦੀ ਆ ਅੰਦਰੋਂ, ਉਹਨੂੰ ਵੀ ਥੋੜ੍ਹਾ ਜਿਹਾ ਹਿੰਗ ਦਾ ਤੜਕਾ, ਕਾਲੀ ਮਿਰਚ, ਇਹ ਚੀਜ਼ਾਂ ਪਾ ਲੈਣੀ ਚਾਹੀਦੀਆਂ ਨੇ।
ਅੱਛਾ, ਕੁਲ
ਹੁਣ ਕਈ ਕਹਿੰਦੇ ਨੇ ਸਵਾਦ ਨਹੀਂ ਬਣਦੀ ਕੁਲਥੀ ਦੀ ਦਾਲ। ਕੁਲਥੀ ਦੀ ਦਾਲ ਆ ਜਿਹੜੀ, ਉਹਨੂੰ ਜੇ ਬਹੁਤ ਵਧੀਆ ਤਰੀਕੇ ਨਾਲ ਤੁਸੀਂ ਖੁੱਲ੍ਹੇ ਭਾਂਡੇ 'ਚ ਬਣਾਓਗੇ, ਵੱਧ ਸਮਾਂ ਲਾ ਕੇ ਬਣਾਓਗੇ, ਤਾਂ ਟੇਸਟੀ ਬਣ ਜਾਂਦੀ ਆ। ਚਨਿਆਂ ਦੀ ਦਾਲ ਖਾਧੀ ਜਾ ਸਕਦੀ ਆ, ਉਹ ਵੀ ਕਦੇ-ਕਦੇ। ਜਿਹੜੇ ਕਾਲੇ ਛੋਲੇ ਹੁੰਦੇ ਨੇ ਨਾ, ਉਹਨਾਂ ਦੀ ਦਾਲ ਹੁੰਦੀ ਆ, ਛੋਲਿਆਂ ਦੀ ਦਾਲ ਜਿਹਨੂੰ ਕਹਿੰਦੇ ਨੇ, ਉਹ ਖਾਧੀ ਜਾ ਸਕਦੀ, ਉਹਦੇ 'ਚ ਵੀ ਬੜੀ ਜਾਂ ਕੋਈ ਹਿੰਗ ਜਾਂ ਕੋਈ ਇੱਦਾਂ ਦੀ ਚੀਜ਼ ਸਾਨੂੰ ਪਾ ਲੈਣੀ ਚਾਹੀਦੀ ਆ। ਅਤੇ ਫਲਾਂ ਦੇ ਵਿੱਚ ਇਹਦੇ 'ਚ ਪਰਹੇਜ਼ ਸਾਨੂੰ ਰੱਖਣਾ ਪਊਗਾ। ਅੰਬ ਆ ਗਿਆ, ਖੱਟਾ ਫਲ ਨਹੀਂ ਖਾਣਾ। ਆਲੂ ਬੁਖਾਰਾ ਆ ਗਿਆ, ਖੱਟਾ ਫਲ ਨਹੀਂ ਖਾਣਾ। ਮਿੱਠੇ ਫਲ ਇਹਦੇ 'ਚ ਖਾਧੇ ਜਾ ਸਕਦੇ ਨੇ।
ਹਾਂ, ਜਿਵੇਂ ਅੰਬ ਤਾਂ ਮਿੱਠਾ ਵੀ ਆਉਂਦਾ ਫਿਰ ਉਹ ਖਾਧਾ
ਅੰਬ ਮਿੱਠਾ ਵੀ ਆਉਂਦਾ, ਪਰ ਉਹਦਾ ਜਿਹੜਾ ਸੁਭਾਅ ਆ ਉਹ ਖਟਾਸ ਆ,
ਜੀ, ਉਹਦਾ ਸੁਭਾਅ।
ਉਹ ਤੁਹਾਡੀ ਕਫ ਵਧਾ ਸਕਦਾ ਆ, ਉਹ ਨਹੀਂ ਖਾਣਾ ਅਸੀਂ।
ਜੀ।
ਕੇਲਾ?
ਕੇਲਾ ਖਾ ਸਕਦੇ ਹੋ, ਜੇ ਔਰਗੈਨਿਕ ਕੇਲਾ ਮਿਲਦਾ ਤਾਂ ਤੁਸੀਂ ਹਫ਼ਤੇ 'ਚ 1 ਜਾਂ 2 ਦਿਨ ਕੇਲਾ ਖਾਧਾ ਜਾ ਸਕਦਾ। ਤੇ ਵਾਜੂ ਦੇ ਵਿੱਚ ਹੁਣ ਦੁੱਧ ਆ ਗਿਆ, ਦੇਖੋ ਦੁੱਧ ਇਹਦੇ ਵਿੱਚ ਵਾਜੂ ਕਰੂਗਾ, ਸਾਨੂੰ ਪੇਟ ਗੈਸ ਵੀ ਬਣਾਉਂਦਾ ਦੁੱਧ, ਪਰ ਘੀ ਖਾਧਾ ਜਾ ਸਕਦਾ ਵਾਤ ਰੋਗ 'ਚ।
ਅੱਛਾ, ਘੀ ਖਾ ਸਕਦੇ?
ਘੀ ਖਾ ਸਕਦੇ ਆ, ਕੋਈ ਮਤਲਬ ਬਹੁਤ ਜ਼ਿਆਦਾ ਨਹੀਂ। ਜਦੋਂ ਵਾਤ ਨਾਲ ਪਿੱਤ ਆ ਤਾਂ ਘੀ ਖਾਓਗੇ ਤਾਂ ਤੁਹਾਨੂੰ ਸੋਨੇ ਤੇ ਸੁਹਾਗੇ ਵਾਲਾ ਕੰਮ ਕਰੂ। ਆ ਵੀ ਪੱਤੀ ਕਰਨ ਚੂਰਨ ਲਓ ਅੱਧਾ ਚਮਚ, ਉਹ 'ਚ ਘੀ ਪਾਓ 1 ਚਮਚ, ਉਹਨੂੰ ਮਿਕਸ ਕਰਕੇ ਗਰਮ ਪਾਣੀ ਨਾਲ ਖਾ ਲਓ। ਪੇਟ ਗੈਸ ਤੋਂ ਵੀ ਆਰਾਮ ਮਿਲੂਗਾ, ਪੇਟ ਵੀ ਨਰਮ ਰਹੂਗਾ, ਦਰਦ ਵੀ ਘਟਣਗੇ, ਐਸਿਡ ਵੀ ਨਹੀਂ ਬਣੂਗਾ।
ਜਿਵੇਂ ਦੁੱਧ ਦੀ ਤੁਸੀਂ ਗੱਲ ਕੀਤੀ ਵੀ ਨਹੀਂ ਪੀਣਾ, ਪਰ ਦੁੱਧ ਪੀਣ ਦੀ ਬਹੁਤ ਲੋਕਾਂ ਨੂੰ ਆਦਤ ਹੁੰਦੀ ਆ ਤੇ ਫਿਰ ਉਹਨਾਂ ਲਈ ਕੋਈ ਸੋਲੂਸ਼ਨ ਦੱਸ ਦਿਓ ਸਾਨੂੰ।
ਜੀ, ਜੀ, ਸੋਲੂਸ਼ਨ ਹੁੰਦਾ ਵੀ ਦੁੱਧ ਨੂੰ ਤੁਸੀਂ ਉਬਾਲੀ ਦਿਓ, ਉਹਨੂੰ ਠੰਡਾ ਕਰ, ਉਹ ਠੰਡਾ ਕਰਕੇ ਮਲਾਈ ਆ ਗਈ ਉਹਨੂੰ ਉਤਾਰ ਦਿਓ, ਜਾਂ 2 ਵਾਰ ਮਲਾਈ ਉਤਾਰ ਦਿਓ, ਤਾਂ ਫਿਰ ਉਹਦੇ ਵਿੱਚ ਥੋੜ੍ਹਾ ਸੌਂਠ ਦਾ ਚੂਰਨ ਮਿਲਾਓ।
ਸੁੰਢ ਦਾ ਚੂਰਨ ਮਿਲਾ ਲਓ ਇੱਕ ਗਲਾਸ ਦੇ ਵਿੱਚ, ਮਤਲਬ ਚਮਚ ਦਾ ਚੌਥਾ ਕੁ ਹਿੱਸਾ ਜਾਂ ਅੱਧਾ ਚਮਚ, ਅੱਧਾ ਚਮਚ
ਪਤਲਾ ਦੁੱਧ ਹੋਵੇ, ਅੱਧਾ ਚਮਚ ਸੁੰਢ ਦਾ ਪਾ ਲਓ।
ਦੁੱਧ ਪਤਲਾ ਹੀ ਲੈਣਾ।
ਦੁੱਧ ਪਤਲਾ।
ਇਹ ਰਾਤ ਨੂੰ ਲੈ ਸਕਦੇ ਨੇ ਜਾਂ ਦਿਨ 'ਚ?
ਰਾਤ ਨੂੰ ਨਾ ਲਿਆ ਜਾਵੇ ਤਾਂ ਜ਼ਿਆਦਾ ਵਧੀਆ, ਕਿਉਂਕਿ ਦੁੱਧ ਵਾਜੂ ਤਾਂ ਕਰਦਾ ਹੀ ਆ, ਇੱਕ ਬੈਕਟੀਰੀਆ ਹੁੰਦਾ ਦੁੱਧ ਦੇ ਵਿੱਚ। ਇਹ ਸਾਰੀਆਂ ਚੀਜ਼ਾਂ ਜਦੋਂ ਅਸੀਂ ਪਰਹੇਜ਼ ਰੱਖਦੇ ਹਾਂ ਨਾ ਤਾਂ ਬਹੁਤ ਵਧੀਆ ਸਾਨੂੰ ਨਤੀਜੇ ਮਿਲਦੇ ਆ।
ਦੂਜੀ ਚੀਜ਼ ਮੇਰੇ ਹੋਰ ਧਿਆਨ 'ਚ ਆ ਵੀ ਜਿਹੜੇ ਜੋੜਾਂ ਦੇ ਦਰਦ ਮਾਤਾਵਾਂ ਗ੍ਰਸਤ ਨੇ, ਉਹਨਾਂ ਨੂੰ ਚਾਵਲ ਖਾਣ ਦੀ ਆਦਤ ਹੁੰਦੀ ਹੈ।
ਚਾਵਲ ਬਿਲਕੁਲ ਬੰਦ ਨੇ ਜੀ।
ਅੱਛਾ, ਬਿਲਕੁਲ ਬੰਦ ਨੇ, ਕਿਸੇ ਵੀ ਤਰੀਕੇ ਨਾਲ ਨਹੀਂ
ਬਿਲਕੁਲ। ਬਹੁਤ ਜ਼ਿਆਦਾ ਵਾਜੂ ਆ, ਵਾਜੂ ਦੀ ਵਿਕ੍ਰਿਤੀ ਕਰਨਗੇ।
ਚਾਵਲ ਨਹੀਂ ਖਾਣੇ।
ਹਾਂ ਨਹੀਂ ਖਾਣੇ ਚਾਵਲ।
ਜਿਵੇਂ ਕੜੀ ਹੋ ਗਈ।
ਕੜੀ ਬਿਲਕੁਲ ਨਹੀਂ ਖਾਣੀ।
ਭਿੰਡੀ।
ਭਿੰਡੀ ਨਹੀਂ ਖਾਣੀ।
ਅਰਬੀ।
ਅਰਬੀ ਨਹੀਂ ਖਾਣੀ।
ਮਾਂਹ ਚਾਵਲ ਤਾਂ ਤੁਸੀਂ ਦੱਸੇ ਦਿੱਤਾ ਵੀ ਨਹੀਂ ਖਾਣੇ। ਹੋਰ ਕਿਹੜੀਆਂ ਇਦਾਂ ਦੀਆਂ ਸਬਜ਼ੀਆਂ, ਜਿਵੇਂ ਕਰੇਲੇ ਹੋ ਗਏ?
ਕਰੇਲੇ ਖਾਦੇ ਜਾ ਸਕਦੇ ਨੇ।
ਅੱਛਾ, ਕਰੇਲੇ।
ਹਾਂ, ਪਰ ਉਹਨਾਂ ਨੂੰ ਆਪਾਂ ਤਲਣਾ ਨਹੀਂ, ਕੱਟ ਕੇ ਸਬਜ਼ੀ ਵਾਂਗ ਬਣਾਉਣਾ ਹੈ।
ਅੱਛਾ,
ਥੋੜੀ ਕੜੱਤਣ ਤੇ ਰਹਿਣਗੇ, ਪਰ ਉਦਾਂ ਕੋਈ ਖਾਂਦਾ ਨਹੀਂ, ਅਗਲਾ ਕਹਿੰਦਾ ਮੈਂ ਤਾਂ ਤਲ ਕੇ ਖਾਊਂ। ਆਲੂ ਪਾਉਂਦੇ ਨੇ ਵਿੱਚ, ਉਹ ਗਲਤ ਆ।
ਤੇ ਤਲੇ ਹੋਏ ਪਦਾਰਥ?
ਤਲੇ ਹੋਏ ਪਦਾਰਥ ਕਿਤੇ ਕਦਾਈ ਖਾਦੇ ਜਾ ਸਕਦੇ ਨੇ, ਮਹੀਨੇ ਛਮਾਹੀ ਕਿਤੇ ਖਾਦੇ ਜਾ ਸਕਦੇ ਨੇ, ਪਰ ਉਹ ਘਰੇ ਬਣੇ ਹੋਣ, ਯਕੀਨੀ ਹੋਵੇ ਵੀ ਬਹੁਤ ਤੇਲ ਖਰਾਬ ਨਹੀਂ ਹੈਗਾ। ਉੱਦਾਂ ਵੀ ਅਸੀਂ ਰੋਜ਼ ਪਕੌੜੇ ਖਾ ਰਹੇ ਹਾਂ, ਸਮੋਸੇ ਖਾ ਰਹੇ ਹਾਂ ਜਾਂ ਰੋਜ਼ ਪਰੌਂਠੇ ਖਾ ਰਹੇ ਹਾਂ, ਇਦਾਂ ਨਹੀਂ ਹੋ ਸਕਦਾ ਜੀ।
ਤੇ ਚਲੋ ਤੁਸੀਂ ਇਹ ਕਾਫੀ ਕੁਛ ਇਹਦੇ ਬਾਰੇ ਦੱਸਤਾ, ਕਿਸੇ ਦਿਨ ਜੋੜਾਂ ਦੇ ਦਰਦ ਤੇ ਵੀ ਆਪਾਂ ਪ੍ਰੋਪਰ 1.5-2 ਘੰਟੇ ਦਾ ਪੋਡਕਾਸਟ ਕਰੀਏ ਤਾਂ ਕਿ ਕੋਈ ਵੀ ਸਵਾਲ ਜਿਹੜਾ ਉਹ ਦਰਸ਼ਕਾਂ ਦਾ ਨਾ ਰਹੇ।
ਕਰ ਲਾਂਗੇ
ਲਈਏ ਆਗਿਆ ਧੰਨਵਾਦ ਜੀ।
ਜੀ।